ਦੀਆਂ ਸਭ ਤੋਂ ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਸਾਡੇ ਬਜ਼ੁਰਗ, ਸਾਡੇ ਬਾਬੇ ਇੱਥੇ ਬੈਠੇ ਸੀ, ਨੌਜਵਾਨ ਆਏ, ਹੁਣ ਨਹੀਂ ਹਾਰਦੇ ਕਹਿੰਦੇ, ਹੁਣ ਸਾਡੇ ਬੱਚੇ ਵੀ ਐ, ਉਹ ਵੀ ਸਾਥ ਦੇਣ ਵਾਸਤੇ ਪਹੁੰਚ ਗਏ ਆ। ਤਸਵੀਰਾਂ ਦੇਖੋ, ਕਿੰਨੀਆਂ ਖੂਬਸੂਰਤ ਤਸਵੀਰਾਂ, ਕਿੰਨੀਆਂ ਕਮਾਲ ਦੀਆਂ ਤਸਵੀਰਾਂ ਨੇ। ਛੋਟੇ ਛੋਟੇ ਇਹ ਬੱਚੇ,
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਕਮਾਲ ਦੀਆਂ ਤਸਵੀਰਾਂ ਨੇ। ਮੋਦੀ ਜੀ, for our bright future, please return anti farmer law. ਅੰਗਰੇਜ਼ੀ 'ਚ ਵੀ ਲਿਖਿਆ ਔਰ ਪੰਜਾਬੀ 'ਚ ਵੀ ਸਮਝਾਵਾਂਗੇ ਕਿ ਰੱਬ ਕਰਕੇ ਪੰਜਾਬੀਆਂ ਦੀ ਸਰਦਾਰੀ ਬਣੀ ਰਹੇ। ਬਹੁਤ ਕਮਾਲ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਆਏ ਨੇ, ਗੱਲਬਾਤ ਵੀ ਕਰਾਂਗੇ ਕਿ ਕਿੱਥੋਂ ਆਏ ਨੇ ਛੋਟੇ ਛੋਟੇ ਬੱਚੇ। ਕੀ ਨਾਮ ਹੈ ਤੁਹਾਡਾ?
ਹਰਨੂਰ।
ਕਿੰਨੇ ਸਾਲ ਦੇ ਹੋ?
ਚਾਰ ਸਾਲ।
ਚਾਰ ਸਾਲ ਦੇ ਹੋ, ਬਹੁਤ ਪਿਆਰੀ ਬੱਚੀ ਹੈ। ਤੁਹਾਡਾ ਕੀ ਨਾਮ ਹੈ?
ਆਕਾਸ਼ਦੀਪ ਕੌਰ।
ਕਿੰਨੇ ਸਾਲ ਦੇ ਹੋ?
ਨੌ ਸਾਲ ਦੇ।
ਕਿੱਥੇ ਕਿੱਥੇ ਰਹਿੰਦੇ ਹੋ?
ਤਾਰੁਕੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਸ਼ਾਨ ਸਿੰਘ ਲਸ਼ਰ।
ਤੁਹਾਡਾ?
ਹਰਸਿਮਰਤ ਕੌਰ ਬਿੱਟੀ ਸ਼ੇਰਗਿੱਲ।
ਕਿੰਨੇ ਸਾਲ ਦੇ ਹੋ?
ਅੱਠ।
ਔਰ ਇੱਥੇ ਕਿਉਂ ਆਏ ਹੋ?
ਅਸੀਂ ਮੋਦੀ ਨੂੰ ਮਨਾਉਣ ਆਏ ਵੀ ਤੂੰ ਆਪਦੇ ਕਾਲੇ ਕਾਨੂੰਨ ਵਾਪਸ ਲੈ ਲੈ, ਤੇਰੇ ਇੰਡੀਆ ਕੱਲੇ ਦਾ ਥੋੜੀ ਹੈ, ਸਾਡਾ ਵੀ ਹੈ ਨਾਲ ਇੰਡੀਆ। ਜੇ ਮਛਲੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਉਵੇਂ ਅਸੀਂ ਆਪਦੀਆਂ ਜ਼ਮੀਨਾਂ ਤੋਂ ਬਿਨਾਂ ਨਹੀਂ ਰਹਿ ਸਕਦੇ।
ਕੀ ਬਾਤ ਹੈ, ਤੁਸੀਂ ਦੇਖੋ, ਕੀ ਨਾਮ ਦੱਸਿਆ ਤੁਹਾਡਾ?
ਹਰਸਿਮਰਤ ਕੌਰ ਬਿੱਟੀ ਸ਼ੇਰ।
ਦੇਖੋ, ਇਹ ਇਹ ਨੇ ਪੰਜਾਬ ਦੇ ਬੱਚੇ ਤੇ ਪੰਜਾਬ ਦੀਆਂ ਧੀਆਂ। ਇਹ ਨੇ ਪੰਜਾਬ ਕਿੱਥੋਂ ਮਾਰ ਖਾਊਗਾ, ਤੁਸੀਂ ਇਹ ਦੱਸੋ, ਕਿੱਥੋਂ ਚੁੱਕੂਗਾ? ਕੀ ਕਹਿਣਾ ਆਏ ਹੋ ਮੋਦੀ ਨੂੰ, ਦੁਬਾਰਾ ਦੱਸੋ।
ਵੀ ਮੋਦੀ ਆਪਦੀਆਂ ਜ਼ਮੀਨਾਂ ਖੋਲ ਮੋਦੀ ਆਪਦੀਆਂ ਜ਼ਮੀਨਾਂ ਸਾਡੀਆਂ ਜ਼ਮੀਨਾਂ ਖੋਹ ਰਿਹਾ, ਤਾਂ ਉਹ ਬੰਦ ਕਰ ਦੇ ਖੋਹਣੀਆਂ।
ਖੋ ਰਿਹਾ, ਬੰਦ ਕਰੇ। ਤੁਹਾਡਾ ਕੀ ਨਾਮ ਹੈ ਬੇਟਾ?
ਮੈਂ ਜੈਸਮੀਨ ਕੌਰ।
ਜੈਸਮੀਨ। ਤੁਹਾਡਾ?
ਨਵਨੀਤ ਕੌਰ।
ਤੁਹਾਡਾ ਨਾਮ?
ਖੁਸ਼ਪ੍ਰੀਤ ਕੌਰ।
ਸਾਰੇ ਦੱਸ ਦਿਓ ਜਲਦੀ ਜਲਦੀ ਆਪਣਾ ਨਾਮ।
ਗੁਰਲੀਨ ਕੌਰ। ਮਨਰੀਤ।
ਇੱਧਰ ਆਓ ਤੁਸੀਂ, ਅੱਗੇ ਆਓ, ਸਭ ਤੋਂ ਮੂਹਰੇ ਆਓ। ਆਹ ਦੇਖੋ, ਸਭ ਤੋਂ ਪਿਆਰੀਆਂ ਤਸਵੀਰਾਂ ਨੇ ਕਿਸਾਨ ਸੰਘਰਸ਼ ਦੀਆਂ। ਕੀ ਨਾਮ ਹੈ ਪੁੱਤਰ? ਅੱਛਾ, ਇਹ ਥੱਕੀ ਹੋਈ ਹੈ ਥੋੜੀ ਜੀ। ਧੰਨਵਾਦ ਕਿਸਾਨੀ ਸੰਘਰਸ਼ ਦੇ ਸਾਥ ਲਈ। ਔਰ ਇਹ ਬਹੁਤ ਦੂਰੋਂ ਆਏ ਨੇ, ਕਿੱਥੋਂ ਕਿੱਥੋਂ ਆਏ ਹੋ ਜੀ? ਔਰ ਦੱਸ ਦਿਓ ਤੁਹਾਡਾ ਨਾਮ।
ਰੁਬਾਬਜੋਤ।
ਕੀ ਕਹਿਣਾ ਚਾਹੁੰਦੇ ਹੋ, ਇੱਥੇ ਆਏ ਕਿਉਂ ਹੋ ਤੁਸੀਂ?
ਇੱਥੇ ਅਸੀਂ ਆਪਣਾ ਹੱਕ ਵਾਪਸ ਲੈਣ ਆਏ ਹਾਂ।
ਹੱਕ ਵਾਪਸ ਲੈਣ ਆਏ ਆ। ਤਾਂ ਬਹੁਤ ਖੂਬਸੂਰਤ ਤਸਵੀਰਾਂ ਨੇ। ਇਹਨਾਂ ਦੇ ਨਾਲ ਕੌਣ ਆਇਆ, ਗੱਲਬਾਤ ਕੌਣ ਕਰੂਗਾ ਜੀ? ਮੈਂ ਚਾਹੁੰਦਾ ਕਿ ਆਓ ਗੱਲਬਾਤ ਕਰੋ, ਕਿਉਂਕਿ ਇਹ ਬਹੁਤ ਪਿਆਰੀਆਂ ਖੂਬਸੂਰਤ ਤਸਵੀਰਾਂ ਨੇ। ਔਰ ਇਹ ਬੱਚੇ ਮੈਡਲਸ ਮੈਡਲਸ ਲੈ ਕੇ ਆਏ ਨੇ, ਆ ਦੇਖੋ। ਔਰ ਇਹ ਕਿਸਾਨ ਸੰਘਰਸ਼, ਬਸ ਇੱਕੋ ਇੱਕੋ ਬਾਕੀ, ਹੋਰ ਕਿਸੇ ਨੂੰ ਪਾ ਦਿਓ, ਹੋਰ ਕਿਸੇ ਦੇ ਪਾ ਦਿਓ ਬਾਕੀ ਪੁੱਤਰ। ਚਲੋ, ਤਾਂ ਇਹ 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 ਜਿਹੜਾ ਇੱਕ ਮੈਡਲਸ ਲੈ ਕੇ ਆਏ ਨੇ ਬੱਚੇ, ਔਰ ਇਹ ਕਹਿ ਰਹੇ ਆ ਕਿ ਕਿਸਾਨ ਸੰਘਰਸ਼ ਦੇ ਸਾਥ ਲਈ ਧੰਨਵਾਦ। ਜੋ ਵੀ ਇੱਥੇ ਆਇਆ, ਜਿਸਨੇ ਵੀ ਸੰਘਰਸ਼ 'ਚ ਸਾਥ ਦਿੱਤਾ, ਉਹਦਾ ਧੰਨਵਾਦ ਹੈ। ਔਰ ਇਹ ਬੱਚੇ ਇਹ ਮੈਡਲਸ ਜਿਹੜੇ ਉਹਨਾਂ ਲੋਕਾਂ ਦੇ ਪਾ ਰਹੇ ਆ ਜੋ ਇੱਥੇ ਆਏ ਨੇ। ਤੁਹਾਡਾ ਕੀ ਨਾਮ ਹੈ ਜੀ?
ਅਰਨੀਤ ਕੌਰ ਜੀ।
ਬੱਚਿਆਂ ਦੇ ਨਾਲ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ ਇਸ ਸੰਘਰਸ਼ 'ਚ ਅਸੀਂ ਬੱਚਿਆਂ ਦਾ ਵੀ ਯੋਗਦਾਨ ਪਵਾਉਣਾ ਚਾਹੁੰਦੇ ਆ, ਤਾਂ ਕਿ ਅਸੀਂ ਮੋਦੀ ਸਰਕਾਰ ਨੂੰ ਇਹ ਦੱਸ ਸਕੀਏ ਕਿ ਜਿਹੜੀ ਸਾਡੀ ਪੰਜਾਬ ਦੀ ਨਵੀਂ ਪੀੜ੍ਹੀ ਆ, ਉਹ ਕਿਤੇ ਜੰਮਦੀ ਤੇ ਅੱਤਵਾਦੀ ਨਹੀਂ ਬਣ ਗਈ। ਦੇਖਿਆ ਜਾਵੇ ਤਾਂ ਜੇ ਤੁਸੀਂ ਇਹਨਾਂ ਦੇ ਸਲੋਗਨ ਹੀ ਇੱਕ ਅੱਤਵਾਦੀਆਂ ਦੀ ਤਰ੍ਹਾਂ ਸਾਨੂੰ ਉਹਨਾਂ ਨੂੰ ਜਾ ਕੇ ਵੱਜਣਗੇ ਕਿ ਉਹ ਉਹਨਾਂ ਨੂੰ ਇਹ ਚੀਜ਼ ਸਮਝ ਆਊਗੀ ਵੀ ਨਿੱਕੇ ਨਿੱਕੇ ਬੱਚੇ ਵੀ ਹਨ ਜੋ ਇਸ ਚੀਜ਼ ਦੇ ਖਿਲਾਫ ਹੋਏ ਹੋਏ ਆ, ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਹੋਏ ਹੋਏ ਨੇ।
ਤੁਸੀਂ ਸਾਰੇ ਪੇਰੈਂਟਸ ਹੋ ਜੀ ਬੱਚਿਆਂ ਦੇ?
ਹਾਂਜੀ ਹਾਂਜੀ।
ਤੁਹਾਡੀ ਬੇਟੀ ਹੈ?
ਆ ਮੇਰੀ ਛੋਟੀ ਬੇਟੀ ਆ ਚਾਰ ਸਾਲਾਂ ਦੀ, ਇੱਕ ਆ ਵੱਡੀ ਆ।
ਛੋਟੀ ਬੇਟੀ ਹੈ।
ਹਾਂਜੀ।
ਅੱਛਾ, ਤਾਂ ਤੁਹਾਨੂੰ ਘਰ ਬੈਠਿਆਂ ਮਹਿਸੂਸ ਹੋਇਆ ਕਿ ਆਉਣਾ ਚਾਹੀਦਾ ਹੈ?
ਹਾਂਜੀ, ਜ਼ਰੂਰ ਜ਼ਰੂਰ ਆਉਣਾ ਚਾਹੀਦਾ। ਸਗੋਂ ਮੈਂ ਤਾਂ ਬਾਕੀ ਜਾਣਿਆਂ ਨੂੰ ਵੀ ਅਪੀਲ ਕਰੂੰਗੀ ਵੀ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਹੀ ਇੱਥੇ ਲੈ ਕੇ ਆਉਣ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿੰਨਾ ਕਿੰਨਾ ਸਾਡੇ ਨਾਲ ਕੀ ਧੱਕਾ ਹੋ ਰਿਹਾ ਤੇ ਅਸੀਂ ਕਿੰਨਾ ਵੱਡਾ ਸੰਘਰਸ਼ ਲੜ ਰਹੇ ਹਾਂ।
ਕਿਸੇ ਤਰ੍ਹਾਂ ਦਾ ਤੁਹਾਨੂੰ ਇੱਥੇ ਮਹਿਸੂਸ ਤਾਂ ਨਹੀਂ ਹੋਇਆ ਕਿ ਬੱਚੇ ਛੋਟੇ ਨੇ, ਨਹੀਂ ਲਿਆਉਣੇ ਚਾਹੀਦੇ ਸੀ?
ਨਹੀਂ ਸਰ, ਅਸੀਂ ਇਹਨਾਂ ਦੇ ਫਿਊਚਰ ਲਈ ਆਏ ਆ। ਕੱਲ ਨੂੰ ਇਹ ਕਹਿਣ ਨਾ ਵੀ ਤੁਸੀਂ ਸਾਡੇ ਲਈ ਕੁਝ ਕੀਤਾ ਨਹੀਂ। ਜਦੋਂ ਬੋਲਣ ਦਾ ਟਾਈਮ ਸੀ, ਦਿੱਲੀ ਜਾ ਕੇ ਹਿੱਕ 'ਚ ਵੱਜਣ ਦਾ ਟਾਈਮ ਸੀ, ਤੁਸੀਂ ਸੁੱਤੇ ਸੀ।
ਹਾਂ
ਸਾਡੇ ਬੱਚਿਆਂ ਦੇ ਆ, ਮੇਰੇ ਬੇਟੇ ਆ, ਮੈਂ ਨਾਲ ਲੈ ਕੇ ਆਈਆਂ ਤੇ ਮੈਂ ਸਰਕਾਰ ਨੂੰ ਦੱਸਣਾ ਚਾਹੁੰਦੀ ਆ ਵੀ ਇਹ ਖਾਲਸਤਾਨੀ ਨਹੀਂ ਹੈਗੇ, ਅਸੀਂ ਜ਼ਮੀਨ ਜਾਇਦਾਦ ਆ।
ਹਾਂ
ਮੈਂ ਕਿਸਾਨ ਦੀ ਬੇਟੀ ਆ, ਕਿਸਾਨ ਦੇ ਹੀ ਘਰ ਵਿਆਹੀ ਹੋਈ ਆ ਤੇ ਮੇਰੇ ਬੱਚੇ ਵੀ ਖੇਤੀ ਕਰੂਗੇ। ਮੈਂ ਕੈਨੇਡਾ ਅਮਰੀਕਾ ਨਹੀਂ ਭੇਜੂੰਗੀ।
ਬਿਲਕੁਲ।
ਤੇ ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਅੱਤਵਾਦੀ ਨਹੀਂ, ਖਾਲਿਸਤਾਨੀ ਨਹੀਂ ਹੈਗੇ, ਅਸੀਂ ਖੇਤੀ ਵਾਲੇ ਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।
ਤੁਸੀਂ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ ਜੀ?
ਬਸ ਧੰਨਵਾਦ ਜੀ, ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਸਾਡਾ।
ਹੋਰ ਕੋਈ ਪੇਰੈਂਟਸ ਆਏ? ਤੁਸੀਂ ਵੀ ਨਾਲ ਆਏ ਹੋ ਜੀ?
ਹਾਂਜੀ,
ਤੁਸੀਂ ਨਾਲ ਆਏ ਹੋ। ਸੋ ਇਹ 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 ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ, ਸਭ ਤੋਂ ਖੂਬਸੂਰਤ ਤਸਵੀਰਾਂ ਨੇ ਇੰਨੇ ਦਿਨਾਂ ਦੀਆਂ।
ਇਹ ਜੰਮੂ ਤੋਂ ਸਪੈਸ਼ਲ ਸਾਡੇ
ਜੰਮੂ ਤੋਂ ਆਏ ਹੋ ਜੀ?
ਹਾਂਜੀ, ਮੈਂ ਜੰਮੂ ਤੋਂ ਆਈ ਹਾਂ। ਮੈਂ ਇਹਨਾਂ ਨਾਲ ਇਸ ਸੰਘਰਸ਼ 'ਚ ਪੂਰੀ ਤਰ੍ਹਾਂ ਖੜੇ ਹੋਣ ਲਈ ਆਈ ਹਾਂ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਵੀ ਦੁਨੀਆ ਦੇ ਹਰ ਇੱਕ ਕੋਨੇ ਦੇ ਬੰਦੇ ਇਸ ਸੰਘਰਸ਼ ਲਈ ਖੜੇ ਆ, ਤੇ ਸਾਰਿਆਂ ਨੂੰ ਜਿਹੜੇ ਆਪਣੇ ਘਰੇ ਬੈਠੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਔਰ ਇਹਨਾਂ ਦੇ ਨਾਲ ਇਕਜੁੱਟ ਹੋ ਕੇ ਇਸ ਸੰਘਰਸ਼ ਲਈ ਲੜਨਾ ਚਾਹੀਦਾ ਔਰ ਆਪਣੇ ਹੱਕ ਵਾਪਸ ਲੈਣੇ ਚਾਹੀਦੇ।
ਤਾਂ ਇਹ ਸਭ ਤੋਂ ਖੂਬਸੂਰਤ ਤਸਵੀਰਾਂ।
ਹਾਂਜੀ ਮੱਕੜ ਸਾਹਿਬ, ਤੁਸੀਂ ਜੋ ਇਹ ਕਵਰਿੰਗ ਕਰਦੇ ਹੋ ਬਹੁਤ ਹੀ ਵਧੀਆ, ਅਸੀਂ ਪਿੰਡਾਂ ਦੇ ਵਿੱਚ ਬੈਠ ਬੈਠ ਕੇ ਸੁਣਦੇ ਹਾਂ ਔਰ ਇੱਕ ਤੁਸੀਂ ਇੰਨਾ ਸ਼ਲਾਘਾਯੋਗ ਕਦਮ ਕਰਦੇ ਹੋ, ਇੱਕ ਰਿਕਾਰਡਿੰਗ ਇਹੋ ਜਿਹੀ ਕਰਕੇ ਪੇਸ਼ ਕਰਦੇ ਹੋ ਜੋ ਹਰ ਬੰਦੇ ਦੇ ਸਮਝ ਦੇ ਵਿੱਚ ਆ ਜਾਂਦੀ ਹੈ। ਇਸੇ ਤੁਹਾਡੇ ਚੈਨਲ ਦੀ ਨਵੇਂ ਸਟਾਰਟ ਹੋਣ ਦੀ ਖੁਸ਼ੀ ਦੇ ਵਿੱਚ ਅਸੀਂ ਲੁਧਿਆਣਾ ਤੋਂ ਜਗਵੀਰ ਇੰਡਸਟਰੀ ਤੋਂ ਸਰਬ ਲੋਹ ਦੇ ਕੜੇ ਤੁਹਾਡੇ ਲਈ ਬਣਾ ਕੇ ਲੈ ਕੇ ਆਏ ਹਾਂ, ਜੋ ਕਿ ਗੁਰੂ ਸਾਹਿਬ ਦੀ ਨਿਸ਼ਾਨੀ ਹੈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
ਜਿਹੜਾ ਸਰਬ ਲੋਹ ਦਾ ਕੜਾ ਪਾਉਂਦਾ ਉਹਦੀ ਹਮੇਸ਼ਾ ਹੀ ਜਿੱਤ ਹੁੰਦੀ ਹੈ।
ਬਿਲਕੁਲ,
ਅਸੀਂ ਤਖਤਾਂ ਤੇ ਭਾਈ ਰਣਜੀਤ ਸਿੰਘ ਜੀ, ਭਾਈ ਦਲੀਪ ਸਿੰਘ, ਉਧਰ ਸਾਰਿਆਂ ਨੂੰ ਦੇ ਕੇ ਆਏ ਹਾਂ। ਸਾਡੇ ਮਨ ਦੀ ਇੱਛਾ ਸੀ ਅੱਜ ਅਸੀਂ ਸਵੇਰੇ ਲੁਧਿਆਣਾ ਤੋਂ ਚੱਲੇ, ਰਸਤੇ ਦੇ ਵਿੱਚ ਵੀ ਜਿਹੜੇ ਸਾਨੂੰ ਸੰਪਰਦਾਇਆਂ ਨੇ ਲੰਗਰ ਲਾਏ ਹੋਏ ਸੀ, ਸਾਰਿਆਂ ਨੂੰ ਕੜੇ ਅਸੀਂ ਵੰਡਦੇ ਵੰਡਦੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਹੁਣ ਤੁਹਾਡੇ ਦਰਸ਼ਨ ਹੋਏ ਹਨ ਤੇ ਅਸੀਂ ਤੁਹਾਨੂੰ ਇਹ ਸਰਬ ਲੋਹ ਦੇ ਕੜੇ ਤੁਹਾਨੂੰ ਦੇ ਰਹੇ ਹਾਂ ਤੁਹਾਡੀ ਟੀਮ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਸ਼ਾਇਦ ਸਾਡੇ ਕੋਲ ਸਾਰੇ ਹੈਗੇ ਨੇ ਜੀ। ਨਹੀਂ ਪੈ ਜਾਣਾ, ਪੈ ਜਾਣਾ, ਥੋੜਾ ਟਾਈਟ ਪਏ ਵਧੀਆ ਰਹੂਗਾ।
ਨਹੀਂ ਨਹੀਂ ਪੈ ਜਾਣਾ ਜੀ।
ਲਓ ਜੀ, ਹਾਂਜੀ, ਬਹੁਤ ਸੋ।
ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ। ਅਸੀਂ ਤੁਹਾਡੇ ਚੈਨਲ ਦਾ ਤੇ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਸਾਡੇ ਮਨ ਦੀ ਇੱਛਾ ਹੈ, ਅਸੀਂ ਸਿੱਖ ਕੌਮ ਦੇ ਵਿੱਚ ਇਹੋ ਜਿਹੀਆਂ ਨਿਸ਼ਾਨੀਆਂ ਬਣਾਈਏ, ਜਿਹੜੇ ਨਹੀਂ ਵੀ ਪਹਿਨਣ ਵਾਲੇ ਉਹ ਵੀ ਪਹਿਨਣ। ਜਿਵੇਂ ਕਹਿੰਦੇ ਨੇ ਵੀ ਇੱਕ ਪ੍ਰਚਾਰਕ ਐਸਾ ਹੋਣਾ ਚਾਹੀਦਾ, ਜੇ ਕਿਤੇ ਗੰਜਿਆਂ ਦੇ ਵਿੱਚ ਚਲੇ ਜਾਵੇ ਕੰਘੀਆਂ ਵੇਚਣ, ਉਹਦੇ ਇੰਨੇ ਗੁਣ ਦੱਸੇ ਕਿ ਗੰਜੇ ਬੰਦੇ ਵੀ ਕੰਘੀਆਂ ਖਰੀਦ ਲੈਣ। ਤੋ ਇਸ ਤਰ੍ਹਾਂ ਇਸ ਕੜੇ ਦੇ ਵਿੱਚ ਵੀ ਇੰਨੇ ਗੁਣ ਨੇ, ਸਾਡੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਤੇ ਇਹਦੇ ਵਿੱਚ ਆਇਰਨ ਦੇ ਨਾਲ ਸਾਡੇ ਸਰੀਰ ਵਿੱਚ ਆਇਰਨ ਵੀ ਪੂਰੀ ਹੁੰਦੀ ਹੈ ਤੇ ਇਹਦੇ ਬਹੁਤ ਫਾਇਦੇ ਹਨ ਤੇ ਅਸੀਂ
ਬਹੁਤ ਧੰਨਵਾਦ। ਔਰ ਬੱਚਿਆਂ ਤੋਂ ਸ਼ੁਰੂ ਤੇ ਬੱਚਿਆਂ ਤੇ ਖਤਮ ਕੇ ਇਹ ਸਾਡਾ ਫਿਊਚਰ ਹੈ ਔਰ ਜਦੋਂ ਇਹ ਇੱਥੇ ਪਹੁੰਚੇ ਹੈ ਤਾਂ ਮਨ ਨੂੰ ਖੁਸ਼ੀ ਮਿਲਦੀ ਹੈ। ਰਿਪੋਰਟਿੰਗ ਕਰਦੇ ਹਾਂ ਤਾਂ ਇਹ ਤਸੱਲੀ ਮਿਲਦੀ ਹੈ ਕਿ ਧੰਨ ਨੇ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਇੱਥੋਂ ਤਾਈਂ ਲੈ ਆਏ ਨੇ ਔਰ ਤੁਹਾਨੂੰ ਵੀ ਸਿੱਖਣਾ ਚਾਹੀਦਾ, ਸਮਝਣਾ ਚਾਹੀਦਾ ਹੈ, ਲੜਾਈ ਹੋਂਦ ਦੀ ਹੈ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ Simranjot Singh Makkar, on air, Singhu border.